ਸੰਦੀਪ, ਉਹਦਾ ਗੱਲ ਕੀਤੀ ਆ ਨਾ ਚੁਗਲੀ ਹੋ ਜਾਂਦੀ ਆ, ਤੇ ਇਹ ਆ ਵੀ ਮੈਂ ਤੇਰੇ ਨਾਲ ਗੱਲ ਤੇ ਕਰਨ ਲੱਗੀ ਆ, ਤੇ ਪਰ ਹੁਣ ਐਵੇਂ ਗਾੜੀ ਗੱਲ ਨਾ ਤੋਰੀ।
ਨਹੀਂ ਨਹੀਂ ਦੀਦੀ, ਮੈਂ ਕਿਉਂ ਕਰਨੀ ਗੱਲ ਕਿਸੇ ਨਾਲ?
ਗੱਲ ਪਤਾ ਨਾ ਕੀ ਆ, ਆੜੀ ਕੋਠੀ ਪਾਈ ਆ ਨਾ, ਇਹ ਉਦੋਂ ਇਹਨਾਂ ਨੇ ਨਾ ਜਿਹੜੇ ਤੈਨੂੰ ਤਿੰਨ ਚਾਰ ਕਿੱਲੇ ਕਹਿੰਦੇ ਆ ਨਾ, ਉਹਦੇ ਵਿੱਚੋਂ ਕਿੱਲਾ ਇਹਨਾਂ ਨੂੰ ਉਦੋਂ ਵੇਚਤਾ ਸੀ।
ਜਿਹੜੀ ਆਈ ਸੀ ਨਾ ਪੈਸੇ ਸੁਣਾਉਣ, ਇਹਨੂੰ ਤਾਂ ਮੈਂ ਚੰਗੀ ਤਰ੍ਹਾਂ ਨਾਲ ਪੈਸੇ ਦਿੰਨੀ ਆ। ਨਾਲੇ ਮੰਮੀ ਕਹਿਣ ਡੇ ਸੀ ਕਿ ਇਹਨਾਂ ਨੇ ਕਿਹੜਾ ਕੁਝ ਲਿਖਾਇਆ ਵਾ, ਮਰੇ ਤੇ ਮੁੱਕਰੇ ਦਾ ਕਿਹੜਾ ਕੋਈ ਇਲਾਜ ਵਾ।
ਗੱਲ ਸੁਣ, ਰੌਲਾ ਨਹੀਂ ਪਾਈਦਾ ਹੋਈਦਾ। ਸਾਰੇ ਗਵਾਂਢੀ ਗੱਲਾਂ ਸੁਣਦੇ ਵੀ ਕੀ ਗੱਲਾਂ ਕਰਨ ਡੇ ਨੇ, ਰੌਲਾ ਪੈਣ ਡਿਆ।
ਉਦਾਂ ਤੁਸੀਂ ਬੜਾ ਕਹਿੰਦੇ ਗਵਾਂਢੀ ਬੜੇ ਚੰਗੇ ਆ, ਮੋਟਰਸਾਈਕਲ ਤੇ ਉਹਨਾਂ ਨੇ ਦਿੱਤਾ ਨਹੀਂ।
ਏਦਾਂ ਕਰਨਾ ਵਾ, ਆਹ ਸਕੰਜਾ ਜਿਹਾ ਨਾ ਹਵੇਲੀ ਰੱਖ ਕੇ ਆਉਣਾ ਵਾ। ਟੁੱਟੀਆਂ ਤੇ ਸਾਰੀਆਂ ਜੁੱਤੀਆਂ ਵਾ, ਐਵੇਂ ਖਲਾਰਾ ਪਾਇਆ ਵਾ ਇੱਥੇ।
ਕੀ ਡੇ ਆ ਕਰਨੇ ਇੱਥੇ?
ਉਹ ਮੈਂ ਆਹ ਵੇਖਣ ਡਿਆ, ਸਕੰਜਾ ਜਿਹਾ ਨਹੀਂ ਪਿਆ ਤੇ ਨਾਲੇ ਆਹ ਸਾਈਕਲ ਇੱਥੇ ਲਾਇਆ ਵਾ, ਇਹਨਾਂ ਨੂੰ ਹਵੇਲੀ ਲਾਈਏ, ਕਿਹੜਾ ਚਲਾਉਣਾ ਵਾ ਕਿਸੇ ਨੇ।
ਆਹੋ, ਮੈਂ ਵੀ ਤੁਹਾਨੂੰ ਕਹਿਣ ਹੀ ਲੱਗੀ ਸੀ।
ਆਹੋ।
ਇੱਕ ਤਾਂ ਪਤਾ ਨਾ ਕੀ ਆ, ਮਿੱਟੀ ਬੜੀ ਆਉਂਦੀ ਆ ਤੇ ਪੋਚਾ ਮਾਰ ਮਾਰ ਮੈਂ ਤਾਂ ਸੱਚੀ ਸ਼ਦੈਣ ਹੋ ਜਾਂਦੀ ਆ।
ਉਹ ਆਹ ਪਤਾ ਨਹੀਂ ਕਿੰਨੇ ਖੜਿਆ ਸੀ, ਇਹ ਕਿਦਾਂ ਲਬੇੜਿਆ ਮਿੱਟੀ ਨਾਲ ਵੇਖ।
ਇਹ ਚੀਜ਼ਾਂ ਨਾ ਹਵੇਲੀ ਰਹਿਣ ਦਿਆ ਕਰੋ।
ਉੱਥੇ ਰਹਿਣ ਦਿੰਨੇ ਆ।
ਆਹੋ, ਘਰ ਲਿਆਇਆ ਹੀ ਨਾ ਕਰੋ।
ਤੇ ਨਾਲੇ ਆਹ ਛੱਡ ਕੇ ਆਉਣਾ ਵਾ ਜੁੱਤੀਆਂ ਜਿਹੀਆਂ ਜਿਹੜੀਆਂ ਪਈਆਂ ਵਾ।
ਚੱਲ ਹੱਥ ਛੱਡੋ, ਮੇਰਾ ਇਰਾਦਾ ਵਾ ਵੀ ਮੈਂ ਜਾਵਾਂ ਉਹਨਾਂ ਵੱਲ।
ਹਾਂ। ਉਹ ਦਲਜੀਤ ਘਰ?
ਆਹੋ।
ਕਿਉਂ, ਕੰਮ ਹੀ ਕੋਈ?
ਕੰਮ ਤੇ ਕੋਈ ਨਹੀਂ ਆ, ਮੇਰਾ ਇਰਾਦਾ ਵਾ ਵੀ ਗੱਲ ਕਰਕੇ ਆਵਾਂ, ਉਹਨਾਂ ਨਾਲ ਘਰੇ ਹੀ ਹੋਣੀਆਂ ਵਾ।
ਹੂੰ।
ਉਹਨੇ ਕੀ ਪਤਾ ਵਾ ਵੀ ਦੱਸਿਆ ਵੀ ਆ ਕਿ ਨਹੀਂ ਦੱਸਿਆ ਹੈਗਾ।
ਚੱਲ ਕਰ ਆ। ਹਾਂ, ਚੱਲ ਆਪਣੇ ਤੌਰ ਨਾਲ ਕਰੀਂ, ਉਹਨੂੰ ਕਹੀਂ ਵੀ ਸਾਨੂੰ ਪੰਜਾਂ ਛੇਆਂ ਮਹੀਨਿਆਂ ਨੂੰ ਚਾਹੀਦੇ ਆ।
ਆਹੋ,
ਉਦਾਂ ਦਲਜੀਤ ਨੂੰ ਮੈਂ ਤਿੰਨਾਂ ਕੁ ਮਹੀਨਿਆਂ ਨੂੰ ਕਿਹਾ ਸੀ।
ਚੱਲ ਕੋਈ ਨਹੀਂ, ਮੈਂ ਜਾਨੀ, ਮੈਂ ਸਾਰੀ ਗੱਲ ਕਰ ਲੈਣੀ ਆ ਆਪਣੇ ਹਿਸਾਬ ਨਾਲ।
ਆਹੋ, ਘਰੇ ਹੋਣੇ ਆ, ਚੱਲ ਹੋ ਆ ਫਿਰ ਤੂੰ।
ਮੈਂ ਜਾਨੀ ਆ, ਇਹਨੂੰ ਛੱਡ ਆਓ ਤੁਸੀਂ।
ਤੇ ਮੈਂ ਛੱਡ ਆਵਾਂ? ਮੈਂ ਸਾਈਕਲ ਛੱਡ ਕੇ ਆਉਣਾ, ਫਿਰ ਬਾਅਦ ਚੋਂ ਲੈ ਜਾਂਗੇ।
ਆਹੋ, ਚੁੱਕ ਲਓ ਸਾਰਾ ਖਲਾਰਾ।
ਆਹੋ।
ਪਤਾ ਨਹੀਂ ਘਰ ਵੀ ਹੋਣੇ ਆ ਕਿ ਨਹੀਂ। ਚਾਚੀ ਜੀ ਲੱਭਣ ਦਿੰਦੇ ਆ ਸਾਹਮਣੇ ਕੋਈ। ਚਾਚੀ
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ ਸੰਦੀਪ, ਹੋਰ ਠੀਕ ਠਾਕ?
ਵਧੀਆ, ਹਾਂਜੀ, ਆਜੋ।
ਤੇ ਚਾਚੀ ਨੀ ਲੱਭਣ ਦੀ?
ਮੰਮੀ ਨਾ ਕਿਤੇ ਗਏ ਆ, ਪਤਾ ਨੀ ਕਿਸੇ ਦੇ ਘਰ ਗਏ, ਦੱਸ ਕੇ ਨਹੀਂ ਗਏ ਤੇ ਪਤਾ ਨਹੀਂ, ਦੱਸਿਆ ਨਹੀਂ ਇਹਨਾਂ ਮੈਨੂੰ।
ਘਰ ਕਿਹਦੇ ਗਏ ਆ? ਅੱਛਾ ਅੱਛਾ, ਹੋਰ ਦਲਜੀਤ?
ਉਹ ਵੀ ਇੱਥੇ ਬਾਹਰ ਹੀ ਹੋਣੇ ਆ ਪੱਠੇ ਪਾਉਣ ਦੇ। ਇੱਥੇ ਆ ਜਾ ਦੀਦੀ।
ਚੱਲ ਕੋਈ ਨਾ, ਚੱਲ ਉਹਨੂੰ ਘਰ ਵੀ ਕਿਤੇ ਘੜੀ ਬਹਿ ਜਿਆ ਕਰਕੇ, ਸਾਰਾ ਦਿਨ ਕੰਮ ਹੀ ਕਰਦਾ ਰਹਿੰਦਾ ਵਾ।
ਦੀਦੀ, ਮੈਂ ਤੇ ਬੜਾ ਸਮਝਾਇਆ ਵਾ, ਸਾਰਾ ਦਿਨ ਪਤਾ ਨੀ ਜੋ ਸਵੇਰ ਤੋਂ ਉੱਠਦੇ ਆ ਨਾ, ਡੰਗਰਾਂ ਦੁਆਲੇ ਹੀ ਰਹਿੰਦੇ ਆ।
ਹਾਂ,
ਕੀ ਤੁਹਾਨੂੰ ਮੈਂ ਦੱਸਾਂ,
ਉਹ ਚੱਲ ਕੋਈ ਗੱਲ ਨਹੀਂ, ਕੰਮ ਵੀ ਤੇ ਕਰੀਦਾ ਹੀ ਆ, ਘਰ ਦਾ ਤੁਹਾਨੂੰ ਕਰਨਾ ਪੈਣਾ ਵਾ।
ਹੋਇਆ ਚਲੋ ਸਵੇਰੇ ਕਰ ਲਿਆ, ਦੁਪਹਿਰੇ ਤੇ ਬੰਦਾ ਘੜੀ ਲੰਮੇ ਪੈ ਜੇ,
ਆਹੋ, ਇਹ ਤੇ ਹੈ ਹੀ ਆ। ਓਦਾਂ ਸੰਦੀਪ ਮੈਂ ਤੈਨੂੰ ਦੱਸਾਂ ਨਾ, ਸ਼ਦਾਈ ਹੋਇਆ ਰਹਿੰਦਾ ਕੰਮ ਪਿੱਛੇ ਮੈਂ ਲਾਇਆ ਹਿਸਾਬ ਇਹਦਾ।
ਸਾਰਾ ਦਿਨ ਏਦਾਂ ਹੀ।
ਮੈਂ ਤਾਂ ਸੋਚਿਆ ਸੀ ਵੀ ਸ਼ਾਇਦ ਕਿਤੇ ਚੂੜੇ ਵਾਲੀ ਵੱਲ ਵੇਖ ਕੇ ਹੀ ਅਕਲ ਆ ਜੂ ਇਹਨੂੰ।
ਨਾ ਨਾ ਦੀਦੀ, ਉਹਨੂੰ ਨਹੀਂ ਆਉਣੀ ਅਕਲ, ਗਾੜੀ ਮਾਂ ਵੀ ਉਦਾਂ ਦੀ ਆ, ਉਹ ਵੀ ਕਿਹੜਾ ਸਮਝਾਉਂਦੀ ਆ।
ਕਰਦੀ ਕੋਈ ਗੱਲ?
ਗੱਲ ਕੀ ਕਰਨੀ ਆ, ਮੇਰੇ ਨਾਲ ਤੇ ਔਖੀ ਰਹਿੰਦੀ ਆ,
ਮੈਂ ਪੁੱਛਾਂ, ਔਖੀ ਰਹਿੰਦੀ ਕਿਉਂ?
ਔਖੀ ਰਹਿੰਦੀ ਮੇਰੇ ਨਾਲ।
ਚੱਲ।
ਔਖੀ ਕਾਹਦੀ ਹੋਣਾ ਵਾ, ਗੱਡੀ ਨਹੀਂ ਲਿਆਈ।
ਹਾਂ। ਉਦਾਂ ਨਾ ਆਹ ਗੱਲ ਦਾ ਮੈਨੂੰ ਵੀ ਪਤਾ ਲੱਗਾ ਸੀ, ਤੇ ਪਰ ਇਹ ਆ ਵੀ ਮੈਂ ਵੀ ਪੁੱਛਿਆ ਹੀ ਨਹੀਂ ਵੀ ਫੇਰ ਕਹਿਣਾ ਵਾ ਵੀ ਲੈ ਖਰੇ ਜਾਣ ਜਾਣ ਪੁੱਛਦੇ ਆ ਜੇ ਨਹੀਂ ਆਈ ਤੇ ਤੇ ਗੱਡੀ ਲੈਣੀ ਬਣਦੀ ਵੀ ਨਹੀਂ ਇਹਨਾਂ ਦੀ।
ਸਹੀ ਗੱਲ ਵਾ।
ਕਿੱਡਾ ਕਿਥੇ ਮੁੰਡਾ ਇਹਨਾਂ ਦਾ ਚਲਾਉਣ ਵਾਲਾ ਵਾ।
ਮੋਟਰਸਾਈਕਲ ਇਹਨਾਂ ਦੇ ਘਰ ਹੈ ਨਹੀਂ ਆ।
ਨਾ।
ਮੈਂ ਜਾਣ ਦੁੱਖੋਂ ਬੈਠੀ ਘਰ, ਕਹਿੰਦੇ ਬੱਸੇ ਚੱਲ ਜਿਆ ਕਰ।
ਤੁਸੀਂ ਵੀ ਨਾ ਮੈਂ ਲਾਇਆ ਸਭ ਵੇਖਿਆ ਚਾਖਿਆ ਕੁਛ ਨਹੀਂ। ਮੈਂ ਤੇ ਜਿੱਦਣ ਗਏ ਸੀ ਨਾ ਵੇਖਣ, ਮੈਂ ਤੇ ਉਦਣ ਹੀ ਰੁੱਖ ਢੰਗ ਵੇਖ ਲਿਆ ਸੀ।
ਦੀਦੀ ਕਿਸੇ ਨਾਲ ਗੱਲ ਨਾ ਕਰਿਓ, ਮੈਂ ਤੇ ਉਦੋਂ ਹੀ ਨਹੀਂ ਚਾਹੁੰਦੀ ਸੀ ਵਿਆਹ ਕਰਾਉਣਾ। ਆ ਤੇ ਵਿਚੋਲਨ ਨੇ ਸਾਨੂੰ ਫਸਾਤਾ। ਮੁੰਡਾ ਵੀ ਚੰਗਾ ਵਾ, ਘਰ ਬਾਰ ਵੀ ਚੰਗਾ ਵਾ, ਤੇ ਮੰਮੀ ਉਹਨੇ ਚ ਮੰਨ ਗਏ।
ਉਦਾਂ ਨਾ ਸੋਚ ਕੇ ਸੰਦੀਪ ਮੈਨੂੰ ਵੀ ਉਦਣ ਆਈ ਸੀ ਵੀ ਇੰਨੀ ਸੋਹਣੀ ਕੁੜੀ ਪੜ੍ਹੀ ਲਿਖੀ ਤੇ ਕਿਹਦੇ ਪੱਲੇ ਪਾ ਦੇਣ ਲੱਗੀ ਆ। ਮੈਂ ਮੰਮੀ ਤੇਰੇ ਨਾਲ ਉਹਦਾ ਗੱਲ ਕਰਨ ਲੱਗੀ ਸੀ, ਫੇਰ ਮੈਂ ਸੋਚਿਆ ਵੀ ਫੇਰ ਇਹਨਾਂ ਨੇ ਮੇਰੇ ਦੁਆਲੇ ਹੋਣਾ ਵਾ ਵੀ ਤੂੰ ਕੱਲ ਹੀ ਉੱਥੇ ਕੋਈ ਗੱਲਬਾਤ ਕੀਤੀ ਆ। ਮੈਂ ਤਾਂ ਡਰਦੀ ਨਹੀਂ ਬੋਲੀ ਇਸੇ ਕਰਕੇ ਹੀ।
ਚੱਲ ਤੁਸੀਂ ਕਹਿ ਦਿੰਦੇ ਤੇ ਮੈਂ ਇੱਥੇ ਤਾਂ ਨਾ ਫਸਦੀ।
ਬਾਕੀ ਗੱਲ ਇਹ ਆ, ਭੈਣ ਭਰਾ ਹੋਵੇ ਕੋਈ ਨਾਲ ਤੁਸੀਂ ਲੈ ਕੇ ਆਉਂਦੇ ਕਿਸੇ ਨੂੰ ਸਿਆਣੇ ਬੰਦੇ ਨੂੰ, ਤੇ ਉਹ ਵੇਂਦੇ ਫੇਰ ਹੀ ਪਤਾ ਲੱਗਣਾ ਸੀ ਵੀ ਇਹ ਕਿੱਦਾਂ ਦੇ ਤੇ ਕਿੱਦਾਂ ਦੇ ਨਹੀਂ ਆ।
ਹੁਣ ਤੁਹਾਨੂੰ ਪਤਾ ਵਾ ਮੰਮੀ ਇਕੱਲੇ ਹੀ ਵਿਚਾਰੇ, ਡੈਡੀ ਸਿਰ ਤੇ ਨਹੀਂ ਹੈਗੇ।
ਮੰਮੀ ਵਿਚਾਰੀ ਨੇ ਤੇ ਇਹੋ ਹੀ ਵੇਖ ਲਿਆ ਵੀ ਚੱਲ ਕੋਈ ਗੱਲ ਨਹੀਂ ਕਰ ਦਿੰਨੀ ਆ।
ਪੁੱਛ-ਗਿੱਛ ਵੀ ਤਾਂ ਹੀ ਕਰਦੇ। ਮੰਮੀ ਨੇ ਵੀ ਉਹਦੇ ਭਰੋਸੇ ਕੀਤਾ ਵਿਚੋਲਨ ਦੇ ਕਿ ਚੱਲ ਕੋਈ ਗੱਲ ਨਹੀਂ, ਮੇਰੀ ਕੁੜੀ ਦਾ ਵਿਆਹ ਹੋ ਜਾਊਗਾ।
ਨਾ।
ਮੈਂ ਤੇ ਇਹ ਵੀ ਗੱਲ ਕੀਤੀ ਸੀ ਕਿ ਮੈਂ ਪੜ੍ਹਨਾ ਵਾ, ਇੱਥੇ ਆਣ ਕੇ ਸਾਰੇ ਮੁੱਕਰ ਗਏ ਹੁਣ।
ਇਹ ਤੇ ਉਹ ਮੁੜ ਕੇ ਕੋਈ ਨਹੀਂ ਪੜਾਉਂਦਾ ਹੁੰਦਾ, ਇਹ ਸਾਰੀਆਂ ਗੱਲਾਂ ਹੀ ਹੁੰਦੀਆਂ ਵਾ ਪਹਿਲਾਂ।
ਚਲੋ ਉਹ ਗੱਲ ਛੱਡੋ ਤੁਸੀਂ, ਤੇ ਚਾਚੀ ਨਾਲ ਕੰਮ ਹੀ ਕੋਈ?
ਨਾ। ਆਹੋ ਕੰਮ ਵੀ ਹੈਗਾ ਹੀ।
ਮੈਨੂੰ ਦੱਸ ਦਿਓ, ਕੋਈ ਗੱਲ ਨਹੀਂ, ਮੰਮੀ ਆਉਣਗੇ ਤੇ
ਮੈਂ ਕਿਹਾ ਚਾਚੀ ਆਈ ਜਾਂਦੇ ਉਹਨਾਂ ਹੀ ਗੱਲ ਕਰਨੀ ਸੀ।
ਕੋਈ ਗੱਲ ਨਹੀਂ, ਮੈਂ ਦੱਸ ਦੂੰਗੀ।
ਚੱਲ ਜੇ ਤੂੰ ਦੱਸ ਦੇਂਗੀ ਤੇ ਫਿਰ ਸਭ ਤੋਂ ਵਧੀਆ ਵਾ। ਕੰਮ ਤੇ ਸੰਦੀਪ ਇਹ ਹੀ, ਚੱਲ ਮੇਰਾ ਤਾਂ ਇਰਾਦਾ ਸੀ ਵੀ ਚਾਚੀ ਨੂੰ ਹੀ ਦੱਸ ਦਿੰਦੇ ਤੇ ਚੱਲ ਹੁਣ ਤੇਰੇ ਨਾਲ ਗੱਲ ਕਰ ਦਿੰਦੀ, ਫਿਰ ਕਾਹਦਾ ਪੜਦਾ ਵਾ, ਹੁਣ ਤੂੰ ਵੀ ਘਰ ਦੀ ਨਹੁੰ ਧੀ ਆ। ਗੱਲ ਏਦਾਂ ਵਾ ਵੀ ਪੈਸੇ ਆ ਥੋੜੇ ਜਿਹੇ ਲੈਣ ਵਾਲੇ ਤੁਹਾਡੇ ਵੱਲੋਂ, ਤੇ ਇਹ ਤੇ ਕਹਿੰਦੇ ਸੀ ਵਿਆਹ ਤੋਂ ਬਾਅਦ ਦੇ ਦਾਂਗੇ ਆਪਾਂ, ਤੇ ਮੈਂ ਸੁਨਾਹ ਦੇਣ ਆਈ ਆ ਵੀ ਭਾ ਸਾਨੂੰ ਵੀ ਹੁਣ ਪੈਸੇ ਚਾਹੀਦੇ ਆ, ਸਾਨੂੰ ਵੀ ਹੁਣ ਗਾੜੀ ਖਰਚਾ ਵਾ, ਤੇ ਮੈਂ ਉਹ ਗੱਲ ਕਰਨ ਆਈ ਆ।
ਦੀਦੀ ਕਾਹਦੇ ਪੈਸੇ ਤੇ ਨਾਲੇ ਕਿੰਨੇ ਪੈਸੇ ਲਏ ਸੀ ਇਹਨਾਂ ਨੇ?
ਹਾਏ ਹਾਏ ਤੈਨੂੰ ਪਤਾ ਹੀ ਕੁਛ ਨਹੀਂ ਆ।
ਨਾ ਮੇਰੇ ਨਾਲ ਤੇ ਕੋਈ ਗੱਲ ਨਹੀਂ ਕੀਤੀ ਇਹਨਾਂ ਨੇ।
ਕਿੱਦਾਂ ਦੀ ਤੂੰ ਵਿਆਹੀ ਆਈ ਆ, ਇਦੋਂ ਨੂੰ ਤਾਂ ਬੰਦਾ ਸਾਰੇ ਭੇਦ ਜਾਣ ਲੈਂਦਾ ਵਾ ਵੀ ਕੀ ਹਿਸਾਬ ਕਿਤਾਬ ਇਹਨਾਂ ਦੇ ਘਰ ਦਾ।
ਲੜਨ ਵਾਲੀ ਜ਼ਬਾਨ ਹੈਗੀ ਓ ਇਹਨਾਂ ਦੀ, ਤੇ ਆਹ ਕੰਮ ਨਹੀਂ ਦੱਸਦੇ ਮੈਨੂੰ।
ਮੇਰੀ ਸੁਣ ਗੱਲ, ਪੈਸੇ ਪਤਾ ਨਾ ਕਿਹੜੇ ਆ? ਪੈਸੇ ਤਿੰਨ ਲੱਖ ਤੇ ਲਿਆ ਸੀ ਇਹਨਾਂ ਨੇ ਸਿੰਮੀ ਦੇ ਵਿਆਹ ਤੇ ਤੇ ਨਨਾਣ ਦੇ ਤੇ, ਤੇ ਅੱਠ ਲੱਖ ਲਿਆ ਤੁਹਾਡੇ ਵਿਆਹ ਤੇ।
ਅੱਛਾ ਅੱਛਾ। ਮੈਨੂੰ ਨਹੀਂ ਦੱਸਿਆ ਫਿਰ ਇਹਨਾਂ ਨੇ।
ਉਹ ਸਾਰੇ ਪੈਸੇ ਬਹੂ ਅਸੀਂ ਤੇ ਚੱਲ ਕਿਹਾ ਸੀ ਵੀ ਚੱਲ ਕੋਈ ਗੱਲ ਨਹੀਂ ਆ ਵੀ ਚੱਲ ਟਾਈਮ ਸਾਰਦੇ ਆ ਅਗਲੇ ਦਾ, ਪਰ ਇਹ ਆ ਵੀ ਮੋੜਨੇ ਵੀ ਤੇ ਬਣਦੇ ਆ ਨਾ। ਹੁਣ ਅਸੀਂ ਵੀ ਚਲੋ ਚੁੱਕ ਚੁਕਾ ਕੇ ਦਿੱਤੇ, ਸਾਡੇ ਕੋਲ ਕਿਹੜੇ ਕਿੰਨੇ ਕੁ ਪਏ, ਇਹਨਾਂ ਵਾਂਗੂ ਹੀ ਆ ਸਾਡਾ ਵੀ।
ਆਹੋ ਇਹ ਤੇ ਗੱਲ ਹੈ ਵਾ।
ਤੇ ਇਹ ਹੁਣ ਦੇਣ ਦਾ ਨਾਂ ਹੀ ਨਹੀਂ ਲੈਣ ਦੇ। ਜੇ ਭਾਜੀ ਤੇਰੇ ਨੇ ਸਲਾਹ ਕੀਤੀ ਖਰੇ ਦਲਜੀਤ ਨਾਲ, ਉਹਨੇ ਵੀ ਜ਼ਿਆਦਾ ਗੱਲ ਹੀ ਨਹੀਂ ਕੀਤੀ ਹੋਣੀ ਘਰ ਆ ਕੇ।
ਪਤਾ ਨਹੀਂ ਮੈਨੂੰ। ਤੇ ਨਾਲੇ ਕਹਿੰਦੇ ਸਾਡੇ ਚਾਰ ਪੰਜ ਕਿੱਲੇ ਆ, ਤੇ ਕਿੱਥੇ ਜਾਂਦੇ ਇੰਨੇ ਪੈਸੇ ਇਹਨਾਂ ਦੇ?
ਪੈਸੇ ਬਹੂ ਕਿੱਥੇ ਜਾਣੇ ਆ?
ਹੋਇਆ ਕਿ ਤੇ ਚਲੋ ਥੋੜੇ ਬਹੁਤੇ ਚੁੱਕ ਲਏ।
ਇਹਨੂੰ ਤੇ ਪਤਾ ਲੱਗਣ ਦਿੰਦੀ ਨਹੀਂ ਜਿਹੜੀ ਤੇਰੀ ਸੱਸ ਵਾ, ਗੋਡੇ ਗੋਡੇ ਤੋਂ ਤੇਜ਼ ਵਾ।
ਇਕੱਠੇ ਇਕੱਠਾ ਅੱਠ ਲੱਖ ਰੁਪਈਆ ਲੈ ਲਿਆ ਇਹਨਾਂ ਨੇ।
ਮੇਰੀ ਸੁਣ ਗੱਲ, ਪੈਸੇ ਜਾਣੇ ਕਿੱਥੇ ਆ? ਪੈਸੇ ਜਾਂਦੇ ਤੇ ਨਨਾਣ ਕੋ,
ਅੱਛਾ।
ਹੋਰ ਕਿੱਥੇ ਜਾਣੇ ਆ? ਉਹ ਤਾਂ ਅੱਗੇ ਬੜੀ ਤੇਜ਼ ਵਾ। ਉਹ ਇਹ ਆ ਵੀ ਹੁਣ ਮਿੱਠੀ ਪਿਆਰੀ ਹੋ ਕੇ ਪਹਿਲਾਂ ਲੈ ਗਈ ਥੋੜੇ ਬਹੁਤੇ।
ਮੈਂ ਤਾਂ ਹੀ ਫਿਰ ਉਹਨੂੰ ਹੀ ਭਜਾਇਆ। ਮਹੀਨਾ ਹੋ ਗਿਆ ਇੱਥੇ ਬੈਠੀ ਨੂੰ,
ਆ ਘਰ ਵਾਲੇ ਤੇਰੇ ਨੂੰ ਤਾਂ ਕਿਸੇ ਗੱਲ ਕਰਨ ਦਾ ਨਹੀਂ ਪਤਾ, ਇਹਨੂੰ ਪੈਸਿਆਂ ਦਾ ਹਿਸਾਬ ਤੇਰੀ ਸੱਸ ਨੇ ਸਵਾਹ ਦੇਣਾ ਵਾ।
ਮਹੀਨਾ ਹੋ ਗਿਆ ਸੀ ਬੈਠੀ ਇੱਥੇ।
ਨਾ।
ਫਿਰ ਸੱਸ ਭਲਾ ਕੀ ਕਹਿੰਦੀ, ਤੂੰ ਰਵਾ ਕੇ ਘਲਾਈ ਆ। ਤੇ ਮੈਂ ਕਿਹਾ ਉਹਨੇ ਆਪਣੇ ਘਰ ਜਾਣਾ ਨਹੀਂ, ਚੰਗੀ ਉਹਦੀ ਸੱਸ ਵਾ।
ਇਹ ਇਹਨਾਂ ਨੂੰ ਇਦਾਂ ਹੀ ਸੂਤਰ ਕਰ, ਇਹ ਤੇਜ਼ ਬਥੇਰੀਆਂ ਮਾਵਾਂ ਧੀਆਂ, ਕੁੜੀ ਵੀ ਉਦਾਂ ਦੀ ਤੇ ਮਾਂ ਵੀ ਉਦਾਂ ਦੀ ਆ।
ਇਹਨਾਂ ਤੇ ਮੈਂ ਇਹਨਾਂ ਨੂੰ ਤੇ ਮੈਂ ਚੰਗੀ ਤਰ੍ਹਾਂ ਸਿੱਧੇ ਕਰਕੇ ਰੱਖੂੰਗੀ।
ਨਾ।
ਆਹ ਜਿਹੜਾ ਇੱਕ ਹੈਗਾ ਈ ਉਹ ਸਿੱਧਾ ਜਿਹਾ, ਇਹਨੂੰ ਤੇ ਕੱਖ ਪਤਾ ਨਹੀਂ ਲੱਗਦਾ। ਇਹਨੂੰ ਕੱਪੜੇ ਮੈਂ ਲਿਆ ਕੇ ਦਿੱਤੇ ਈ ਉਹ, ਇਹਨੂੰ ਤਾਂ ਪਾਉਣ ਦਾ ਵੀ ਨਹੀਂ ਚੱਜ ਹੈਗਾ।
ਹੂੰ। ਮੈਂ ਤਾਂ ਸੋਚਿਆ ਸੀ ਵੀ ਸ਼ਾਇਦ ਵਿਆਹ ਤੋਂ ਬਾਅਦ ਹੀ ਅਕਲ ਆ ਜਾਊ ਇਹਨੂੰ, ਪਰ ਇਹਦਾ ਤਾਂ ਫੇਰ ਉਹ ਹਾਰ ਰਿਹਾ ਵਾ।
ਚੱਲ ਕੋਈ ਗੱਲ ਨਹੀਂ, ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਆ ਨਾ ਕਿਸੇ ਦੇ ਨਾਲ ਕਰਿਓ ਨਾ, ਠੀਕ ਆ?
ਉਹ ਨਹੀਂ ਨਹੀਂ, ਗੱਲ ਮੈਂ ਕਿਹਨਾਂ ਕਰਨੀ, ਗੱਲ ਨਹੀਂ ਮੈਂ ਕਰਦੀ ਕਿਸੇ ਨਾਲ ਵੀ। ਸੰਦੀਪ, ਉਹਦਾ ਗੱਲ ਕੀਤੀ ਆ ਨਾ ਚੁਗਲੀ ਹੋ ਜਾਂਦੀ ਆ, ਤੇ ਇਹ ਆ ਵੀ ਮੈਂ ਤੇਰੇ ਨਾਲ ਗੱਲ ਤੇ ਕਰਨ ਲੱਗੀ ਆ, ਤੇ ਪਰ ਹੁਣ ਐਵੇਂ ਗਾੜੀ ਗੱਲ ਨਾ ਤੋਰੀ।
ਨਹੀਂ ਨਹੀਂ ਦੀਦੀ, ਮੈਂ ਕਿਉਂ ਕਰਨੀ ਗੱਲ ਕਿਸੇ ਨਾਲ।
ਗੱਲ ਪਤਾ ਨਾ ਕੀ ਆ, ਆੜੀ ਕੋਠੀ ਪਾਈ ਆ ਨਾ, ਇਹ ਉਦੋਂ ਇਹਨਾਂ ਨੇ ਨਾ ਜਿਹੜੇ ਤੈਨੂੰ ਤਿੰਨ ਚਾਰ ਕਿੱਲੇ ਕਹਿੰਦੇ ਆ ਨਾ, ਉਹਦੇ ਵਿੱਚੋਂ ਕਿੱਲਾ ਇਹਨਾਂ ਨੂੰ ਉਦੋਂ ਵੇਚਤਾ ਸੀ।
ਅੱਛਾ।
ਤੂੰ ਕਿਹੜਾ ਜਾ ਕੇ ਉੱਥੇ ਵੇਖਣ ਦੀ ਆ ਵੀ ਪੰਜ ਕਿੱਲੇ ਆ ਕਿ ਚਾਰ ਕਿੱਲੇ ਆ, ਕਿੰਨੇ? ਤੈਨੂੰ ਤੇ ਕਹੇ ਹੀ ਆ ਨਾ ਵੀ ਇੰਨੇ ਆ। ਕਿੱਲਾ ਉਦੋਂ ਨਾ ਇਹਨਾਂ ਨੇ ਵੇਚਤਾ ਸੀ। ਤੇ ਐਵੇਂ ਹੁਣ ਗੱਲ ਨਾ ਕਰੀ, ਮੈਂ ਓਦਾਂ ਵਿਹਾਰੀ ਗੱਲ ਕੀਤੀ ਤੇਰੇ ਨਾਲ।
ਨਹੀਂ ਨਹੀਂ, ਤੁਸੀਂ ਬਹਿ ਜਾਓ, ਕੋਈ ਗੱਲ ਨਹੀਂ, ਮੈਂ ਚਾਹ ਬਣਾ ਕੇ ਲਿਆਉਂਦੀ, ਝੱਟ ਬਣ ਜਾਣੀ ਆ।
ਨਹੀਂ, ਚਾਹ ਨਹੀਂ ਮੈਂ ਪੀਣੀ, ਮੈਂ ਬਸ ਸੁਣਾ ਹੀ ਦੇਣਾ ਹੀ, ਮੈਂ ਜਾਵਾਂ, ਕੰਮ ਬੜਾ ਕਰਨ ਵਾਲਾ ਵਾ।
ਚਲ ਕੋਈ ਗੱਲ ਨਹੀਂ, ਮੈਂ ਮੰਮੀ ਆਉਂਦੇ ਨਾ ਸੁਣਾ ਦੇ ਦੂੰਗੀ।
ਆ ਚੱਲ ਦੇ ਛੜੀ ਮਾੜਾ ਜਿਹਾ ਤੇ ਫੇਰ ਆਉਂਗੀ, ਕੋਈ ਨਹੀਂ।
ਠੀਕ ਹੈ ਠੀਕ ਹੈ। ਚੱਲ ਇਹ ਤੇ ਸਾਰੀਆਂ ਗੱਲਾਂ ਦੱਸ ਗਈ ਮੈਨੂੰ, ਮੰਮੀ ਨੂੰ ਆ ਲੈਂਦੇ। ਮੰਮੀ ਨੂੰ ਤੇ ਮੈਂ ਪੁੱਛਦੀ ਆ ਨਾ ਕਿ ਕਿੰਨੇ ਕਿੱਲੇ ਪੈਲੀ ਦੇ ਦੱਸੇ ਸੀ ਤੁਸੀਂ, ਕਿੰਨਾ ਝੂਠ ਬੋਲ ਕੇ ਵੇਲੋ ਇਹਨਾਂ ਨੇ ਵਿਆਹ ਕੀਤਾ। ਉਹ ਤਾਂ ਮੈਂ ਮੰਮੀ ਨੂੰ ਹੀ ਕਿਹਾ ਸੀ ਕਿ ਨਾ ਉੱਥੇ ਰਿਸ਼ਤਾ ਕਰ ਨਾ ਕਰ, ਮੰਮੀ ਨੇ ਵੀ ਇੱਕ ਨਹੀਂ ਸੁਣੀ।
ਪਤਾ ਨਹੀਂ ਕੀ ਕਰਨ ਡਈ ਆ। ਸੰਦੀਪ,
ਹਾਂਜੀ ਮੰਮੀ।
ਇੱਧਰ ਆ, ਪਾਣੀ ਲਿਆਈ ਨਾਲੇ ਘੁੱਟ।
ਪਾਣੀ ਤੇ ਮੈਂ ਮੰਮੀ ਦਿੰਨੀ ਆ, ਪਹਿਲਾਂ ਤੁਸੀਂ ਮੈਨੂੰ ਦੱਸੋ ਤੁਸੀਂ ਕਿੱਥੇ ਗਏ ਸੀ? ਨਾ ਤੁਸੀਂ ਦੱਸਦੇ ਆ
ਨਹੀਂ, ਮੈਂ ਤੈਨੂੰ ਕੋ ਦੱਸਾਂ ਭਲਾ, ਜਿੱਥੇ ਮਰਜ਼ੀ ਜਾਵਾਂ।
ਤੇ ਫਿਰ ਪਾਣੀ ਵੀ ਪੀ ਲੈਂਦੇ ਆਪੇ ਹੀ।
ਤੇ ਪਾਣੀ ਪੀ ਲੈਣਾ ਫਿਰ, ਜੇ ਨਾ ਦੇਂਗੀ ਤੇ ਪੀਣਾ ਹੀ ਆ। ਹਾਂ,
ਤੁਹਾਨੂੰ ਸਗੋਂ ਮੈਂ ਪਿਆਰ ਨਾਲ ਪੁੱਛਣ ਡਈ ਆ, ਅੱਗੋਂ ਤੁਸੀਂ ਖਾਣ ਪੈਣ ਡੇ ਆ।
ਮੇਰੀ ਗੱਲ ਸੁਣੋ, ਤੂੰ ਮੈਨੂੰ ਦੱਸ ਕੇ ਜਾਨੀ ਆ? ਹੁਣ ਮੈਂ ਹੁਣ ਮੈਂ ਚ- ਜਾਣਾ ਹੀ ਪੈਂਦਾ ਕਿਤੇ ਨਾ ਕਿਤੇ, ਤੇ ਜੇ ਮੈਂ ਚਲ ਗਈ ਆ ਤੇ ਫਿਰ ਔਖੀ ਕਾਹਲੀ ਇੰਨੀ ਹੋਣ ਡਈ ਆ?
ਮੈਂ ਕਿੱਥੇ ਗਈ ਸੀ? ਜਾਣਾ ਹੀ ਪੈਂਦਾ ਤੇ ਫਿਰ ਪਾਣੀ ਵੀ ਪੀ ਲਿਆ ਕਰੋ ਆਪੇ ਹੀ।
ਲੈ ਘੁੱਟ ਪਾਣੀ ਦਿੰਦਿਆਂ ਤੂੰ ਇੰਨੀ ਔਖੀ ਹੋ ਗਈ ਆ।
ਉਹ ਗੱਲਾਂ ਛੱਡੋ, ਰੁਪਿੰਦਰ ਦੀਦੀ ਆਏ ਸੀ ਘਰ ਤੇ ਨਾਲੇ ਮੈਨੂੰ ਤੁਸੀਂ ਦੱਸੋ ਕਿਹੜੇ ਪੈਸੇ ਲਏ ਤੁਸੀਂ ਉਹਨਾਂ ਕੋਲੋਂ?
ਹੂੰ। ਅੱਛਾ। ਪੈਸੇ ਵਿਆਹ ਤੇ ਲਏ, ਹੋਰ ਕਰ ਲਈ ਪੈਸੇ ਲੈਣੇ ਕਿੱਥੋਂ ਲੈਣੇ?
ਇਕੱਠਾ ਤੁਸੀਂ ਅੱਠ ਲੱਖ ਰੁਪਏ ਲੈ ਲਿਆ।
ਕੁੜੀ ਦੇ ਵਿਆਹ 'ਚ ਲਏ, ਤੇਰੇ ਵਿਆਹ 'ਚ ਲਏ, ਤੇ ਲੈਣੇ ਪੈਂਦੇ, ਤਾਂ ਕੀ ਹੋ ਗਏ ਪੈਸੇ?
ਹੋਇਆ ਕਿਤੇ ਨਹੀਂ, ਕੁੜੀ ਦਾ ਵਿਆਹ ਕਿੰਨਾ ਚਿਰ ਹੋ ਗਿਆ ਵਾ, ਅੱਗੇ ਉਹਦੇ ਨਿਆਣੇ ਵੀ ਹੋ ਗਏ ਆ
ਤੇ ਤਾਂ ਕੀ ਹੋ ਗਿਆ? ਤੇ ਏਦਾਂ ਹੀ ਚੱਲਦਾ ਸੰਸਾਰ ਤੇ।
ਤੇ ਹਜੇ ਤੱਕ ਉਹਦੇ ਪੈਸੇ ਨਹੀਂ ਵਾਪਸ ਦਿੱਤੇ ਤੁਸੀਂ।
ਹੂੰ ਕੋਈ ਗੱਲ ਨਹੀਂ, ਦੇ ਦਾਂਗੇ, ਦੇ ਹੀ ਦੇਣੇ ਨੇ, ਕਿੰਨੇ ਕ ਪੈਸੇ ਨੇ। ਹੂੰ।
ਕਿੰਨੇ ਕੁ ਪੈਸੇ? ਤੁਹਾਡੇ ਵਾਸਤੇ ਤੇ ਥੋੜੇ ਆ ਪੈਸੇ, ਬਸ ਏਦਾਂ ਹੀ ਕਰਜ਼ਾ ਚੜਾਈ ਜਾਓ ਸਿਰ ਤੇ।
ਉਹ ਮੇਰੀ ਗੱਲ ਸੁਣ, ਲੋਕਾਂ ਦੇ ਵੀਹ ਵੀਹ ਕਿੱਲੇ ਹੁੰਦੇ ਨੇ ਤੇ ਤਾਂ ਕਰਜ਼ਾ ਲੋਕਾਂ ਦੇ ਸਿਰ ਤੇ ਕਹਿਣਾ ਹੁੰਦਾ, ਸਾਡੇ ਤਾਂ ਕੋ- ਕੋਈ ਗੱਲ ਹੀ ਨਹੀਂ ਆ, ਇੰਨੇ ਕ ਪੈਸੇ ਦੀ ਕਿਹੜੀ ਗੱਲ ਵਾ ਇਹ ਤੇ।
ਲੋਕੀ ਖੂਹ 'ਚ ਛਾਲ ਮਾਰਨਗੇ ਨਾ ਤੇ ਤੁਸੀਂ ਵੀ ਮਾਰ ਦਿਓ ਮਗਰੇ ਹੀ।
ਮੇਰੀ ਗੱਲ ਸੁਣ, ਸਾਨੂੰ ਕੋਈ ਚਿੰਤਾ ਤਾਂ ਨਹੀਂ ਨਾ ਇੰਨੇ ਇੰਨੇ ਕ ਪੈਸਿਆਂ ਦੀ। ਗੱਲ ਸੁਣ, ਅਸੀਂ ਆਪਣਿਆਂ ਕੋਲ ਲਏ, ਬਗਾਨਿਆਂ ਕੋਲ ਤੇ ਲਏ ਨਹੀਂ ਪੈਸੇ।
ਉਹ ਵੀ ਸੁਣ ਲਓ ਫਿਰ, ਜੇ ਤੁਹਾਡੇ ਆਪਣੇ ਆ ਨਾ, ਉਹ ਸੁਣਾ ਗਈ ਅਗਲੀ, ਕਹਿੰਦੀ ਜਿੱਦਣ ਸਾਨੂੰ ਲੋੜ ਪਈ ਦੇਣੇ ਪੈਸੇ ਤੁਸੀਂ।
ਹੂੰ ਤੇ ਤੇ ਕੋਈ ਗੱਲ ਨਹੀਂ, ਦੇਣੇ ਹੀ ਪੈਂਦੇ ਨੇ।
ਤੇ ਕਿੱਥੋਂ ਦੇਣੇ ਇੰਨੇ ਪੈਸੇ?
ਅਸੀਂ ਗਵਾਂਢੀਆਂ ਕੋਲ ਲਏ, ਆਪਣਿਆਂ ਕੋਲ ਲਏ ਨੇ ਕਿ ਬ- ਦੂਰੋਂ ਨਹੀਂ ਲਏ।
ਆਂਢ ਗੁਆਂਢ ਨੀ ਅੱਜ ਕੱਲ ਕੋਈ ਵੀ ਬਣਦਾ ਹੁੰਦਾ,
ਨਹੀਂ ਬਣਦੇ ਨੇ, ਬਣਦੇ ਕਿਉਂ ਨਹੀਂ ਆ?
ਤੁਹਾਨੂੰ ਬੜਾ ਪਤਾ ਵਾ
ਹੁਣ ਮੇਰੀ ਗੱਲ ਸੁਣ, ਲੋੜ ਵਾ ਤੇ ਚੱਲ ਆਈ ਮੰਗਣੇ ਹੀ ਉਹਨੇ।
ਲੜਨ ਦਾ, ਤੁਹਾਨੂੰ ਪਤਾ ਵਾ, ਇਹਨਾਂ ਗੱਲਾਂ ਦਾ ਨੀ ਤੁਹਾਨੂੰ ਪਤਾ।
ਹੂੰ। ਏਦਾਂ ਨਾ ਕਰਿਆ ਕਰ ਤੂੰ, ਲੜਾਈ ਵਾਲੀਆਂ ਗੱਲਾਂ ਨਾ ਕਰਿਆ ਕਰ, ਚੰਗਾ?
ਮੈਂ ਕਦੇ ਲੜਾਈ ਵਾਲੇ ਕਰਨੀ ਆ?
ਹਾਂ ਪੈਸੇ, ਹਾਂ ਮੇਰੀ ਗੱਲ ਸੁਣ, ਲੁਕਾ ਕਾਹਦਾ ਵਾ?
ਇਹ ਵੀ ਤੁਸੀਂ ਮੇਰੇ ਕੋਲ ਲੁਕਾ ਰੱਖਿਆ
ਹੁਣ ਵਿਆਹਾਂ 'ਚ ਲੋਕੀ ਚੁੱਕਦੇ ਨੀ ਪੈਸੇ?
ਹੋਇਆ ਕਿਤੇ।
ਮੇਰੀ ਗੱਲ ਸੁਣ, ਇਹ 'ਚ ਲੁਕਾ ਕਾਹਦਾ ਵਾ? ਜਿੱਦਾਂ ਤੂੰ ਵਿਆਹੀ ਆਈ ਤੈਨੂੰ ਉਦੋਂ ਹੀ ਪੈਸੇ ਦੱਸ ਦਿੰਦੇ ਵੀ ਦਿੱਤੇ ਨੇ ਫਲਾਣੇ ਕੋਲ ਲਏ ਆ, ਚਾਹੇ ਢੀਂਗਰੇ ਕੋਲ ਦਿੱਤੇ ਹੈ, ਇਹ ਕੋਈ ਗੱਲ ਹੁੰਦੀ ਹੈ?
ਤੇ ਮਹੀਨਾ ਹੋ ਗਿਆ ਮੇਰੇ ਵਿਆਹ ਨੂੰ, ਤੁਸੀਂ ਆਪਸ ਵਿੱਚ ਸਲਾਹਾਂ ਕਰ ਲੈਂਦੇ ਦੋਵੇਂ ਜਣੇ ਤੇ ਮੈਨੂੰ ਨੀ ਕਦੀ ਦੱਸਿਆ ਤੁਸੀਂ।
ਅੱਛਾ, ਤੇ ਤੈਨੂੰ ਕੱਲ ਹੀ ਦੱਸਣਾ ਵਾ? ਦੇਣੇ ਤੇ ਅਸੀਂ ਆ, ਤੂੰ ਥੋੜੇ ਦੇਣੇ ਆ।
ਦੇਣੇ ਆ
ਆਹੋ, ਦੇਣੇ ਤੇ ਅਸੀਂ ਦ- ਦੋਵਾਂ ਜਣੇ।
ਤੇ ਉਹਨਾਂ ਨੇ ਕੋਈ ਲਿਖ ਪੜਤ ਕੀਤੀ ਆ?
ਲਿਖ ਪਕੜ ਕੇ ਇਹ ਚ ਮੇਰੀ ਗੱਲ ਸੁਣ, ਆਪਣੇ ਜੀ ਨੂੰ ਉਹਨਾਂ ਨੇ ਕਾਹਲੀ ਕਰਨੀ? ਹਾਂ
ਬਸ ਠੀਕ ਆ, ਏਦਾਂ ਕਰਜ਼ੇ ਚੜਾਈ ਜਾਓ ਸਿਰਾਂ ਤੇ, ਹੋਰ ਵੀ ਕਿਸੇ ਕੋਲ ਲੈ ਲੈਣੇ ਸੀ।
ਕੋ- ਕੁਛ ਨਹੀਂ ਹੁੰਦਾ, ਲਾਹ ਜਾਂਦੇ ਹੁੰਦੇ ਨੇ ਪੈਸੇ।
ਓਦਾਂ ਤੁਸੀਂ ਬੜਾ ਫੁੱਲ ਫੁੱਲ ਕੇ ਕਹਿੰਦੇ ਆ, ਸਾਡੇ ਚਾਰ ਪੰਜ ਕਿੱਲੇ ਪੈਲੀ ਦੇ ਆ, ਤੇ ਕਿੱਥੇ ਜਾਂਦੇ ਤੁਹਾਡੇ ਪੈਸੇ?
ਮੇਰੀ ਗੱਲ ਸੁਣ, ਏਦਾਂ ਹੀ ਹੁੰਦਾ ਵਾ ਪੈਸਿਆਂ ਦਾ, ਪਰ ਪੈਸਿਆਂ ਦਾ ਹੀ ਪਤਾ ਲੱਗਦਾ ਵਾ, ਆਈ ਚਲਾਈ ਰਹਿੰਦੀ ਆ ਏਦਾਂ ਹੀ।
ਮੈਨੂੰ ਸਾਰਾ ਪਤਾ ਵਾ ਤੁਸੀਂ ਪੈਸੇ ਕਿੱਥੇ ਦਿੰਦੇ ਰਹੇ ਆ, ਮੇਰੇ ਕੋਲ ਲੁਕਾ ਨਾ ਰੱਖੋ, ਠੀਕ ਆ ਨਾ?
ਕਿੱਥੇ ਦਿੰਦੇ? ਕਿੱਥੇ ਦਿੰਦੇ ਸੀ ਪੈਸੇ?
ਉਹ ਕੋਈ ਗੱਲ ਨਹੀਂ, ਜਦੋਂ ਮੌਕਾ ਆਊਗਾ ਨਾ ਉਹ ਵੀ ਦੱਸ ਦੂੰਗੀ ਮੈਂ।
ਅੱਛਾ, ਤੈਨੂੰ ਪਤਾ ਲੱਗ ਗਿਆ ਵੀ ਕਿੱਥੇ ਦਿੰਦੇ ਸੀ। ਘਰਾਂ ਦੇ ਸੌ ਕੰਮ ਹੁੰਦੇ ਨੇ।
ਸੌ ਕੰਮ ਕੀ ਕੀਤਾ ਤੁਸੀਂ ਘਰ ਦਾ ਕੰਮ?
ਤੇ ਕੀ ਨੀ ਕੀਤਾ, ਜਿਹੜਾ ਬਣਾਇਆ ਮੈਂ ਕੋਠੀ ਪਾਈ, ਇਹ ਕਿੱਥੋਂ ਪਾਈ?
ਕੀ ਕਿੱਡੀ ਕੁ ਤਕੜੀ ਤੁਸੀਂ ਕੋਠੀ ਪਾ ਲਈ ਆ?
ਲੈ ਜਿੰਨੀ ਪਾਈ ਪਾਈ ਹੈ ਨਾ।
ਪਾਈ ਆ ਨਾ।
ਹਾਂ
ਨਾਲ ਮੇਰੀ ਗੱਲ ਸੁਣੋ, ਮੈਂ ਜਾਣਾ ਪਿੰਡ, ਉਹਨੂੰ ਕਹੋ ਮੋਟਰਸਾਈਕਲ ਲੈ ਕੇ ਆਵੇ ਨਵਾਂ।
ਤੈਨੂੰ ਮੋ- ਮੇਰੀ ਗੱਲ ਸੁਣ, ਤੇਰੀ ਮਾਂ ਨੇ ਮੋਟਰਸਾਈਕਲ ਦਿੱਤਾ ਕਿ ਗੱਡੀ ਦਿੱਤੀ? ਤੂੰ ਘੜੀ ਪਿੱਛੋਂ ਮੋਟਰਸਾਈਕਲ ਮੋਟਰਸਾਈਕਲ ਮੰਗਣੀ ਆ।
ਤੇ ਫਿਰ ਨਾ ਵਿਆਹ ਕਰਦੇ, ਜੇ ਇਹੋ ਜਿਹੀ ਸੁਣਾਈ ਕਰਨੀ ਸੀ ਤੇ।
ਬੱਸਾਂ ਹੈ ਨਾ, ਬੱਸਾਂ ਤੇ ਮੈਂ ਨਾ ਜਾ। ਹਾਂ ਬੱਸ ਤੇ ਜਾ।
ਮੈਂ ਨਹੀਂ ਜਾਣਾ ਬੱਸ ਤੇ, ਤੇ ਉਹਨੂੰ ਚੁੱਪ ਕਰਕੇ ਕਹਿ ਦੋ ਮੋਟਰਸਾਈਕਲ ਲੈ ਕੇ ਆਵੇ।
ਕਿੱਡੀਆਂ ਗੱਲਾਂ ਕਰਦੀ ਹੈ, ਜੇ ਤੇ ਮਾਂ ਪਿਓ ਨੇ ਦਿੱਤਾ ਹੋਇਆ ਤੈਨੂੰ ਪਤਾ ਲੱਗੇ। ਇੰਨੀਆਂ ਗੱਲਾਂ, ਇੰਨੀਆਂ ਨੂੰ ਮੋਟਰਸਾਈਕਲ ਤੈਨੂੰ ਮੈਂ ਤੈਨੂੰ ਮੋਟਰਸਾਈਕਲ ਤੇ ਘਲਾਉਂਗੀ, ਤੂੰ ਖਲੋ ਜਾ ਜੜੀ।
ਜਿਹੜੀ ਆਈ ਸੀ ਨਾ ਪੈਸੇ ਸੁਣਾਉਣ, ਇਹਨੂੰ ਤੇ ਮੈਂ ਚੰਗੀ ਤਰ੍ਹਾਂ ਨਾ ਪੈਸੇ ਦਿੰਨੀ ਆ। ਨਾਲੇ ਮੰਮੀ ਕਹਿਣ ਡੇ ਸੀ ਕਿ ਇਹਨਾਂ ਨੇ ਕਿਹੜਾ ਕੁਝ ਲਿਖਾਇਆ ਵਾ, ਮਰੇ ਤੇ ਮੁੱਕਰੇ ਦਾ ਕਿਹੜਾ ਕੋਈ ਇਲਾਜ ਵਾ।
ਮੇਰੀ ਗੱਲ ਸੁਣੋ, ਆ ਵੀ ਕਿਤੇ ਕੰਮ ਛੱਡ ਦਿਆ ਕਰੋ।
ਕੀ ਗੱਲ ਹੋਈ ਆ?
ਸਾਰਾ ਦਿਨ ਬਸ ਇੱਧਰ ਰਹਿੰਦੇ ਆ।
ਤੇ ਕਿਹਨੇ ਚੁੱਕਣਾ ਵਾ?
ਕਿੰਨੇ ਚੁੱਕਣਾ ਵਾ? ਤੇ ਜੇ ਗੋਹਾ ਚੁੱਕਣਾ ਵਾ, ਕੋਈ ਬੰਦਾ ਰੱਖ ਲਓ।
ਬੰਦਾ ਰੱਖ ਲਾ, ਬੰਦੇ ਨੂੰ ਪੈਸੇ ਕਿੱਥੋਂ ਦੇਣੇ ਆ?
ਬਸ ਤੁਸੀਂ ਤੇ ਮਾਂ ਪੁੱਤ ਨਾ ਪੈਸਿਆਂ ਨੂੰ ਰੋਂਦੇ ਰਹਿੰਦੇ ਆ। ਮੈਂ ਬਹੁਤੀਆਂ ਗੱਲਾਂ ਨਹੀਂ ਸੁਣਨ ਵਾਸਤੇ ਆਈ।
ਕਿੱਥੋਂ ਲਿਆਉਣੇ ਪੈਸੇ?
ਮੈਂ ਪਿੰਡ ਜਾਣਾ ਵਾ ਤੇ ਮੋਟਰਸਾਈਕਲ ਲੈ ਕੇ ਆਓ ਜਿੱਥੋਂ ਮਰਜ਼ੀ।
ਕਦੋਂ ਜਾਣਾ ਵਾ?
ਸ਼ਾਮਾਂ ਨੂੰ ਜਾਣਾ ਮੈਂ।
ਤੇ ਕੋਈ ਗੱਲ ਨਹੀਂ, ਲਵਲੀ ਕੋਲ ਲੈ ਆਉਣਾ ਮੋਟਰਸਾਈਕਲ ਮੈਂ।
ਉਹਨਾਂ ਨੇ ਮੋਟਰਸਾਈਕਲ ਦੇਣਾ ਤੁਹਾਨੂੰ? ਚਲਾਉਣਾ ਆਉਂਦਾ ਵਾ?
ਉਹ ਭਰਾ ਵਾ ਮੇਰਾ, ਉਹਨੇ ਨਾ ਨਹੀਂ ਕਰਨੀ ਮੈਨੂੰ।
ਨਾ ਨਹੀਂ ਕਰਨੀ, ਜਿੱਦਾਂ ਦੇ ਤੁਸੀਂ ਹੈਗੇ ਮੈਨੂੰ ਲੱਗਦਾ ਉਹਨਾਂ ਨੇ ਦੇਣਾ ਹੀ ਨਹੀਂ ਆ।
ਕੋਈ ਗੱਲ ਨਹੀਂ, ਮੈਂ ਲੈ ਕੇ ਆਉਣਾ, ਤੂੰ ਤਿਆਰ ਹੋ।
ਤੇ ਤੁਸੀਂ ਉਹਨਾਂ ਦਾ ਜੋ ਮੰਗਣ ਦੇ ਤੇ ਆਪਣਾ ਨਹੀਂ ਲਿਆ ਜਾਂਦਾ ਨਵਾਂ?
ਹਜੇ ਨਹੀਂ ਪੈਸੇ ਹੈਗੇ, ਕਣਕ ਆਊਗੀ ਨਾ ਤੇ ਫਿਰ ਲੈ ਲਾਂਗੇ।
ਕਿੰਨੇ ਕੁ ਦਿਨ ਮੰਗੋਗੇ ਉਹਨਾਂ ਦਾ? ਕਣਕ ਆਊਗੀ, ਜਾਓ ਛੇਤੀ ਮੰਗ ਕੇ ਲਿਆਓ ਫਿਰ।
ਚੰਗਾ। ਲਵਲੀ, ਲਵਲੀ ਗੱਲ ਸੁਣੀ,
ਆਇਆ ਦਲਜੀਤ।
ਇੱਧਰ ਆਈ ਯਾਰ। ਕੀ ਕਰਨੇ?
ਕੋਹ ਨਹੀਂ, ਚੱਲੇ ਸੀ ਕਿਤੇ, ਦੱਸੋ।
ਮੇਰੀ ਗੱਲ ਸੁਣ, ਮੈਂ ਤੇਰੇ ਲਈ ਕੰਮ ਆਇਆ ਸੀ।
ਦੱਸ ਕੀ ਕੰਮ ਆ?
ਸਹੁਰੇ ਜਾਣਾ ਵਾ ਤੇ ਮੋਟਰਸਾਈਕਲ ਚਾਹੀਦਾ ਵਾ।
ਅੱਛਾ, ਮੋਟਰਸਾਈਕਲ ਚਾਹੀਦਾ ਵਾ ਤੇ ਯਾਰ ਅਸੀਂ ਤੇ ਸ਼ਹਿਰ ਨੂੰ ਚੱਲੇ ਸੀ।
ਅੱਗੇ ਤੁਸੀਂ ਗੱਡੀ ਤੇ ਜਾਂਦੇ ਹੁੰਦੇ ਹੋ।
ਉਹ ਗੱਡੀ ਤੇ ਹੈਗੀ ਆ, ਜਾਣਾ ਤੇ ਗੱਡੀ ਤੇ ਹੀ ਉਦਾਂ, ਪਰ ਅਸੀਂ ਜਾਣਾ ਵਾ ਬਾਜ਼ਾਰ 'ਚ।
ਅੱਛਾ ਅੱਛਾ।
ਤੇ ਉਹ ਰੁਪਿੰਦਰ ਵੀ ਕਹਿਣ ਡਈ ਆ ਇਹ ਮੋਟਰਸਾਈਕਲ ਤੇ ਚੱਲ ਜਾਂਦੇ ਆ, ਤੇ ਹੁਣ ਤਿਆਰ ਹੋਈ ਆ ਉਹ ਵੀ।
ਉਹ ਯਾਰ ਮੈਂ ਨਾ ਬੁੱਢੀ ਆਪਣੀ ਨੂੰ ਕਹਿ ਆਇਆ ਵਾਂ ਕਿ ਲਵਲੀ ਨੂੰ ਮੋਟਰਸਾਈਕਲ ਦੇ ਦੇਣਾ, ਮੈਨੂੰ ਨਾ ਨਹੀਂ ਹੈ ਕਰਨੀ।
ਹੂੰ ਤੇ ਤੂੰ ਕਹਿ ਤਾ ਤਿਆਰ ਹੋ?
ਆਹੋ।
ਚੱਲ ਕੋਈ ਗੱਲ ਨਹੀਂ ਆ, ਉਹਨੂੰ ਨਾ ਕਰਦੇ, ਕੱਲ ਨੂੰ ਚੱਲ ਜਿਓ ਤੁਸੀਂ।
ਯਾਰ ਹੁਣ ਨਾ ਕੀਤੀ ਨਾ ਤੇ ਉਹਨੇ ਗੱਲ ਨੂੰ ਪੈਣਾ ਹੀ ਆ।
ਯਾਰ ਤੈਨੂੰ ਮੈਂ ਕਿੰਨੀ ਵਾਰੀ ਆਖਿਆ ਵਾ ਵੀ ਥੋੜੀ ਬਹੁਤੀ ਯੁਰਤ ਰੱਖਿਆ ਕਰ, ਫੇਰ ਕੀ ਹੋ ਜਾਊਗਾ, ਕੱਲ ਨੂੰ ਚੱਲ ਜੂਗੀ ਆਪੇ। ਉੱਥੇ ਕਿਤੇ ਸਾਇਆ ਬੱਧਾ ਵਾ ਵੀ ਵਿਆਹ ਰੱਖਿਆ ਉੱਥੇ ਕਿਸੇ ਦਾ।
ਚੱਲ ਕੋਈ ਗੱਲ ਨਹੀਂ, ਜਾਣਾ ਤਾਂ ਮੈਂ ਹੈਗਾ ਹੀ ਆ ਯਾਰ।
ਹਾਂ,
ਮੈਂ ਇਦਾਂ ਕਰਦਾ ਵਾਂ, ਉਹ ਧਰਮਿੰਦਰ ਵੀਰ ਦਾ ਮੋਟਰਸਾਈਕਲ ਲਿਆਵਾਂ ਨਹੀਂ ਤੇ
ਵੇਖ ਲੈ ਜੇ ਤੇ ਉਹਨਾਂ ਦਾ ਘਰ ਵਾ ਤੇ ਉਹ ਲੈ ਵਾ, ਉਹ ਹੈ ਵੀ ਪੁਰਾਣਾ ਜਿਹਾ ਵਾ ਯਾਰ।
ਤੇ ਫਿਰ ਕੀ ਆ, ਪੁਰਾਣੇ ਨੂੰ ਉੱਥੇ ਕੀ ਆ, ਮੋਟਰਸਾਈਕਲ ਹੀ ਆ, ਮੋਟਰਸਾਈਕਲ ਤੇ ਜਾਣਾ ਵਾ।
ਆਹ ਹੈ ਤੇ ਮੋਟਰਸਾਈਕਲ ਹੀ ਆ। ਆਹ ਤੇ ਕੋਈ ਗੱਲ ਨਹੀਂ, ਉਹਦਾ ਲੈ ਵਾ, ਘਰੇ ਹੀ ਹੋਣਾ ਵਾ। ਜੇ ਆਖੇ ਤੈਨੂੰ ਮੈਂ ਫੋਨ ਕਰ ਦਿੰਦਾ ਵਾ।
ਮੈਂ ਉਹ ਲੈ ਆਵਾਂ? ਨਹੀਂ, ਮੇਰੇ ਕੋਲ ਹੈਗਾ ਨੰਬਰ, ਮੈਂ ਕਰ ਲੈਣਾ ਫੋਨ।
ਚੱਲ ਕਰਕੇ ਫੋਨ ਤੇ ਉਹ ਲੈ ਵਾ। ਉਦਾਂ ਤੇ ਯਾਰ ਤੈਨੂੰ ਮੈਂ ਦੇ ਦੇਣਾ, ਤੈਨੂੰ ਪਤਾ ਮੈਂ ਨਾ ਨਹੀਂ ਕਰਦਾ ਹੁੰਦਾ।
ਮੈਂ ਸਿੱਧਾ ਘਰ ਹੀ ਚੱਲ ਜਾਣਾ ਵਾ।
ਅਸੀਂ ਚੱਲੇ ਸੀ ਸ਼ਹਿਰ ਨੂੰ।
ਚੱਲ ਕੋਈ ਗੱਲ ਨਹੀਂ।
ਆਹੋ ਕੋਈ ਗੱਲ ਨਹੀਂ, ਉਹ ਲੈ ਆਵਾ ਤੂੰ ਫਿਰ। ਮੋਟਰਸਾਈਕਲ ਦੇ ਦੇ ਇੱਥੇ, ਨਾ ਚਲਾਉਣਾ ਆਉਂਦਾ ਨਾ ਲੈਣ ਨਾ ਦੇਣ, ਤੇ ਨਵਾਂ ਮੋਟਰਸਾਈਕਲ ਚੜਾ ਲੈਂਦੇ ਇੱਕ। ਕੋਈ ਗੱਲ ਨਹੀਂ, ਮੋਟਰਸਾਈਕਲ ਨਾ ਤੈਨੂੰ ਮੈਂ ਦਿੱਤਾ ਹੁਣ, ਖਾ ਛਿੱਤਰ ਉਹਦੇ ਕੋਲ ਜਾ ਕੇ ਹੁਣ।
ਆਇਆ, ਲੈ ਆਇਆ ਮੋਟਰਸਾਈਕਲ।
ਨਹੀਂ, ਆ ਮੋਟਰਸਾਈਕਲ ਕਿਹਦਾ ਲੈ ਕੇ ਆਏ ਤੁਸੀਂ?
ਉੱਥੋਂ ਵੀਰ ਦਾ ਮੰਗ ਕੇ ਲੈ ਆਵਾਂ।
ਤੁਸੀਂ ਤੇ ਕਹਿਣ ਡੇ ਮੈਂ ਲਵਲੀ ਭਾਜੀ ਵੱਲ ਚੱਲਿਆ ਵਾਂ।
ਉਹ ਲਵਲੀ ਹੁਣੀ ਸ਼ਹਿਰ ਚੱਲੇ ਸੀ ਕਿਤੇ, ਕਹਿੰਦੇ ਅਸੀਂ ਸ਼ਹਿਰ ਚੱਲੇ ਆ ਕਿਤੇ।
ਉਹ ਮੈਨੂੰ ਪਹਿਲਾਂ ਪਤਾ ਸੀ ਉਹਨਾਂ ਨੇ ਮੋਟਰਸਾਈਕਲ ਨਹੀਂ ਦੇਣਾ।
ਉਹ ਦੇਣਾ ਕਿਉਂ ਨਹੀਂ ਦਿੰਦੇ ਮੈਨੂੰ ਚੀਜ਼ਾਂ? ਅੱਗੇ ਵੀ ਦਿੰਦੇ ਆ।
ਦਿੰਦੇ ਆ, ਨਾਲੇ ਮੈਂ ਇੱਥੇ ਨਹੀਂ ਜਾਣਾ। ਸ਼ਕਲ ਕਿਦਾਂ ਦੀ ਇਹਦੀ?
ਇੱਥੇ ਨਹੀਂ ਜਾਣਾ? ਕਿਉਂ ਨਹੀਂ ਜਾਣਾ? ਕੀ ਹੋਇਆ ਇਹਨੂੰ?
ਮੈਂ ਨਹੀਂ ਗਾ ਜਾਣਾ ਹੈਗਾ ਇੱਥੇ, ਗੰਦਾ ਜਿਹਾ ਮੋਟਰਸਾਈਕਲ ਵਾ।
ਤੁਸੀਂ ਕੀ ਰੌਲਾ ਪਾਇਆ ਵਾ?
ਕਹਿੰਦੀ ਮੈਂ ਮੋਟਰਸਾਈਕਲ ਤੇ ਨਹੀਂ ਜਾਣਾ। ਇਹਨੂੰ ਕੀ ਹੋਇਆ, ਦੱਸ ਇਹਨੂੰ ਪੁੱਛ।
ਬੱਸ ਨਾਲੋਂ ਤਾਂ ਚੰਗਾ ਹੀ ਆ।
ਮੈਂ ਨਹੀਂ ਗਾ ਜਾਣਾ ਹੈਗਾ, ਠੀਕ ਆ ਨਾ? ਚੁੱਪ ਕਰਕੇ ਤੇ ਦੇ ਆਓ ਜਿਹਦਾ ਵੀ ਹੈਗਾ ਵਾ।
ਮੇਰੀ ਗੱਲ ਸੁਣ, ਰੌਲਾ ਨਹੀਂ ਪਾਈਦਾ ਹੋਈਦਾ। ਸਾਰੇ ਗਵਾਂਢੀ ਗੱਲਾਂ ਸੁਣਦੇ ਵੀ ਕੀ ਗੱਲਾਂ ਕਰਨ ਡੇ ਨੇ, ਰੌਲਾ ਪੈਣ ਡਿਆ ਵਾ।
ਉਦਾਂ ਤੁਸੀਂ ਬੜਾ ਕਹਿੰਦੇ ਗਵਾਂਢੀ ਬੜੇ ਚੰਗੇ ਆ, ਮੋਟਰਸਾਈਕਲ ਤੇ ਉਹਨਾਂ ਨੇ ਦਿੱਤਾ ਨਹੀਂ।
ਤੇ ਮੋਟਰਸਾਈਕਲ ਨਹੀਂ ਦਿੱਤਾ ਤੇ ਤਾਂ ਕੀ, ਉਹਨਾਂ ਨੂੰ ਕੋਈ ਕੰਮ ਹੋਏਗਾ, ਕਿਤੇ ਜਾਣਾ ਹੋਏਗਾ ਤਾਂ ਹੀ ਦਿੱਤਾ।
ਕੰਮ ਜਾਣਾ ਵਾ।
ਹਾਂ, ਤੂੰ ਤੇ ਵਾ ਰੌਲਾ ਕਿੰਨਾ ਪਾਉਂਦੀ।
ਮੈਂ ਨਹੀਂ ਇੱਥੇ ਜਾਣਾ ਹੈਗਾ, ਠੀਕ ਆ ਨਾ?
ਕਿਉਂ ਨਹੀਂ ਜਾਣਾ ਇੱਥੇ?
ਚੁੱਪ ਕਰਕੇ ਤੇ ਲਾ ਦਿਓ ਜਿੱਥੇ ਵੀ ਹੈਗਾ ਵਾ।
ਇੱਧਰ ਹੋ, ਚੁੱਪ ਕਰਕੇ ਤੇ ਬਹਿ ਰਮਾਨ।
ਮੈਂ ਨਹੀਂ ਜਾਣਾ ਮੰਮੀ ਕਿਤੇ ਵੀ।
ਏਦਾਂ ਨਹੀਂ ਕਰੀਦਾ ਹੋਈਦਾ। ਇੰਨੀ ਖੱਪ ਪਾਉਂਦੀ ਆ, ਇੰਨੀ ਜ਼ਿਆਦਾ। ਚੱਲ ਹਾਂ, ਇੱਧਰ ਹੋ, ਰਮਾਨ ਨਾਲ ਬਹਿ।
ਇੰਨਾ ਸੋਹਣਾ ਮੈਂ ਮੋਟਰਸਾਈਕਲ ਲੈ ਕੇ ਆਇਆ ਵਾਂ, ਕਹਿੰਦੀ ਮੈਂ ਜਾਣਾ ਨਹੀਂ ਆ। ਇੰਨੇ ਵਧੀਆ ਕੱਪੜੇ ਲਿਆਤੇ ਆ ਮੈਨੂੰ। ਲੈ ਦੱਸ ਮੈਨੂੰ ਕੀ ਆ, ਮੈਂ ਤਾਂ ਮੋਟਰਸਾਈਕਲ ਤੇ ਹੂਟੇ ਲੈਣਾ ਵਾ, ਚਲਾ ਕੇ ਤੇ ਵੇਖਾਂ। ਸੰਦੀਪ, ਆ ਵੇ ਕਿੰਨਾ ਮਜ਼ਾ ਆਉਂਦਾ ਈ ਓ। ਵੇ ਮੇਰੇ ਸਾਹਮਣੇ ਨਹੀਂ।